all2 news ਦੇ ਵਿੱਚ ਤੁਹਾਡਾ ਸਵਾਗਤ। ਪੰਜਾਬ ਵਿੱਚ ਲਗਾਤਾਰ ਹੀ ਨਸ਼ੇ ਦੇ ਖਿਲਾਫ ਸਟੇਟ ਆਪਰੇਸ਼ਨ ਸੈੱਲ ਅਤੇ ਪੰਜਾਬ ਪੁਲਿਸ ਵੱਲੋਂ ਮਿਲ ਕੇ ਸਾਂਝੀ ਮੁਹਿੰਮ ਚਲਾਈ ਗਈ, ਜਿਸ ਦੇ ਤਹਿਤ ਬਹੁਤ ਸਾਰੇ ਕਾਰਵਾਈਆਂ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਖਿਲਾਫ ਕੀਤੀਆਂ ਗਈਆਂ। ਉੱਥੇ ਹੀ Amritsar ਦੇ ਸਟੇਟ ਆਪਰੇਸ਼ਨ ਸੈੱਲ ਅਤੇ ਨਾਰਕੋ ਸੈੱਲ ਪੁਲਿਸ ਅਧਿਕਾਰੀਆਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ 20 ਕਿੱਲੋ ਅਫੀਮ ਬਰਾਮਦ ਹੋਈ। ਉੱਥੇ ਹੀ ਫੜੇ ਗਏ ਆਰੋਪੀ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਵਿਅਕਤੀ ਨੂੰ ਬਾਬਾ ਬਕਾਲਾ ਮੋੜ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਵਿਅਕਤੀ ਵੱਲੋਂ ਟਰੱਕ ਵਿੱਚ ਨਸ਼ੇ ਦੀ ਖੇਪ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮਾਮਲਾ ਇਹ ਹੈ ਕਿ ਆਪਣੇ ਕਾਊਂਟਰ ਇੰਟੈਲੀਜੈਂਸ Amritsar ਨੇ ਕੱਲ ਸ਼ਾਮੀ 20 ਕਿਲੋਗ੍ਰਾਮ ਅਫੀਮ ਬਰਾਮਦ ਕੀਤੀ ਆ। ਕੱਲ ਸ਼ਾਮੀ ਕਾਊਂਟਰ ਇੰਟੈਲੀਜੈਂਸ Amritsar ਨੂੰ ਸਾਡੇ ਏਜੀ ਸਾਹਿਬ ਨੇ, ਸਰਦਾਰ ਗੁਰਮੀਤ ਸਿੰਘ ਜੀ ਏਜੀ ਸਾਹਿਬ ਪੀਪੀਐਸ ਨੇ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਟਰੱਕ ਮਨੀਪੁਰਮ ਫਾਲ ਤੋਂ ਕਾਫੀ ਮਾਤਰਾ ਵਿੱਚ ਅਫੀਮ ਲਿਆ ਕੇ ਤੇ ਅੱਗੇ ਪੰਜਾਬ 'ਚ ਸਪਲਾਈ ਕਰਦਾ। ਉਹਨਾਂ ਦੀਆਂ ਡਾਇਰੈਕਸ਼ਨਾਂ ਤੇ ਕਾਊਂਟਰ ਇੰਟੈਲੀਜੈਂਸ ਟੀਮ ਨੇ ਨਾਕਾ ਲਾਇਆ ਬਾਬਾ ਬਕਾਲਾ ਮੋੜ ਤੇ, ਜਲੰਧਰ ਦੇ ਰੋਡ ਤੇ। ਉੱਥੇ ਨਾਕਾ ਲਗਾਇਆ ਤੇ ਉੱਥੋਂ ਇੱਕ ਟਰੱਕ ਨੂੰ ਰੋਕਿਆ, ਜਿਹਦੀ ਸਰਚ ਕਰਨ ਤੇ ਟਰੱਕ ਦੇ ਵਿੱਚੋਂ 20 ਕਿਲੋਗ੍ਰਾਮ ਅਫੀਮ ਬਰਾਮਦ ਹੋਈ ਆ।
ਇੱਕ ਭਾਜੀ ਨੇ ਲਾਈ ਆ, ਆਹ ਦੂਸਰੀ ਮੈਂ ਕਰਨ ਡਿਆ, 6 ਮਿੰਟ ਹੀ ਹੋਈ ਆ।
ਤੇ ਹੋਰ ਕੋਈ ਸਮਾਨ?
ਸਰ, ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ?
ਕੌਣ ਬੰਦਾ ਤੇ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਅਟਾਰੀ ਦੇ ਲਾਗੇ ਘਰਿੰਡੇ ਥਾਣੇ ਦਾ ਬੱਚੀ ਵਿੰਡ ਪਿੰਡ ਆ, ਉੱਥੋਂ ਦਾ ਰਹਿਣ ਵਾਲਾ ਜਮੇਰ ਸਿੰਘ।
ਆਹ 20 ਕਿੱਲੋ ਅਫੀਮ ਫੜੀ।
ਇਹ ਫਿਲਹਾਲ ਤੇ ਉਹਦੇ ਕਹਿਣ ਅਨੁਸਾਰ ਤਾਂ ਪਹਿਲੀ ਵਾਰੀ ਲੈ ਕੇ ਆਇਆ, ਬਾਕੀ ਫਰਦਰ ਜੋ ਇਨਵੈਸਟੀਗੇਸ਼ਨ ਚੱਲੂਗੀ ਉੱਤੇ ਗੱਲ ਸਾਹਮਣੇ ਆਊਗੀ ਕਿ ਪਹਿਲਾਂ ਵੀ ਕੋਈ ਚੱਕਰ ਲਾਇਆ ਜਾਂ ਕੌਣ ਹੈ ਇਹਦੇ ਨਾਲ।
ਦੋਸ਼ੀ ਵੀ ਗ੍ਰਿਫਤਾਰ ਕਰ ਲਿਆ। ਪੋਸਟ ਪਾਤੀ ਫੇਸਬੁੱਕ, YouTube।
ਕੱਲੀ ਫੀਮ ਹੀ ਫੜੀ ਗਈ ਸਰ, ਹੋਰ ਕੋਈ ਸਮਾਨ ਵੀ ਫੜਿਆ ਗਿਆ ਕੋਈ?
ਨਹੀਂ, ਹੋਰ ਕੋਈ ਸਮਾਨ ਨਹੀਂ।
ਬੈਨਰ ਵੇਖ ਲਓ, ਸਹੀ ਬਣਾਇਆ।
ਤੇ ਹੁਣ ਰਿਮਾਂਡ ਲਿੱਤਾ ਗਿਆ ਕਿ?
ਰਿਮਾਂਡ ਮਿਲਿਆ ਜੀ?
ਰਿਮਾਂਡ 11 ਤਰੀਕ ਤੱਕ ਮਾਨਯੋਗ ਜੁਡੀਸ਼ੀਅਲ ਜੱਜ ਸਾਹਿਬ ਨੇ ਦਿੱਤਾ ਤੇ ਪੁਲਿਸ ਰਿਮਾਂਡ 11 ਤਰੀਕ ਤੱਕ ਮਿਲਿਆ। ਫਿਰ ਜੇ ਉਹ ਸਾਨੂੰ ਲੱਗਿਆ ਤੇ ਅੱਗੇ ਫਿਰ ਹੋਰ ਲਵਾਂਗੇ।
ਸਰ, ਪਰਚਾ ਕਿਹੜੀ ਧਾਰਾ ਤਹਿਤ ਦਰਜ ਕੀਤਾ ਗਿਆ ਜੀ, ਕਿਹਦੇ ਖਿਲਾਫ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਇਹ ਪੁਲਿਸ ਨੇ ਆਪਣੇ 18 25 29 61 85 ਤਹਿਤ ਆਪਾਂ ਜਿਹੜਾ ਵਾ ਐਨਡੀਪੀਸੀ ਐਕਟ ਤਹਿਤ ਆਪਾਂ ਜਿਹੜਾ ਥਾਣਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ, ਉੱਥੇ ਆਪਾਂ ਜਿਹੜਾ ਪਰਚਾ ਦਰਜ ਰਜਿਸਟਰ ਕਰਵਾਇਆ।
ਨਾਲੇ ਮੈਨੇ ਨਾ ਮੈਂ ਨਾ gurdaspur ਵਾਲੇ ਕੇਸ ਕੱਟਣੇ ਇਹਨਾਂ ਦੇ ਨਿਊਜ਼ ਤੇ ਆਉਂਦੀ ਆ। gurdaspur ਵਾਲੇ ਜਿਹੜੇ ਉਹਨਾਂ ਨਿਊਜ਼ ਆਉਂਦੀ ਨਹੀਂ ਕੋਈ ਨਵੇਂ ਨਿਊਜ਼ ਵਾਲੇ ਚੈਨਲ ਆਏ ਤੇ 2 ਮਹੀਨਿਆਂ ਦੇ।
ਸਰ, ਹੋਰ ਲੱਗਦਾ ਤੋਂ ਆ ਸਕੀ?
ਫਿਲਹਾਲ ਅਜੇ ਤਫਤੀਸ਼ ਚੱਲਣੀ ਆ, ਪੁੱਛਗਿੱਛ ਚੱਲਣੀ ਆ, ਉਹਦੇ ਹਿਸਾਬ ਨਾਲ ਵੇਖ ਲਵਾਂਗੇ। ਜੇ ਕੋਈ ਬਰਾਮਦਗੀ ਹੋ ਗਈ ਤੇ ਆਪ ਜੀ ਦੇ ਨੋਟਿਸ 'ਚ ਲਿਆਂਦਾ ਜਾਊਗਾ।
ਤੇ ਏਬੀ ਨਿਊਜ਼ ਵਾਲੇ ਵੀ ਉੱਤੇ ਲਾਈਨ ਦੇਣ ਲੱਗ ਪਏ ਆਪਣੀ।
ਟਰੱਕ ਕਰ ਲਿਆ ਸਰ?
ਹਾਂ, ਟਰੱਕ ਕਬਜ਼ਾ 'ਚ ਲੈ ਲਿਆ, ਟਰੱਕ ਦੀ ਸਰਚ ਹੋ ਗਈ ਆ ਬਰੀਕੀ ਦੇ ਨਾਲ ਕੱਲ ਸ਼ਾਮ ਤੇ ਮੌਕੇ ਤੇ ਹੀ।
ਚੱਲਿਆ ਮਾਈਕ
ਇਹ ਬਾਕੀ ਵੇਖਦੇ ਆ ਅੱਗੇ ਕੀ ਬਣਦਾ।
ਕੁਆਂਟੀਟੀ ਕਿੰਨੀ ਹੈ?
20 ਕਿਲੋ।
ਚੱਲ ਜਾਏਗਾ।
ਮੈਂ ਇੰਸਪੈਕਟਰ ਇੰਦਰਦੀਪ ਸਿੰਘ।
ਜਿਹੜੀ ਗੱਡੀ 'ਚ ਤੁਸੀਂ ਲੈ ਕੇ ਆਏ ਹੋ,
ਹਾਂ, ਉੱਥੇ ਆਪਣਾ ਲਾ ਦਾਂਗੇ ਨਾ, ਪਰ ਜਿਹੜੀ ਉਹ ਲਾਈਨ ਚਲਾਉਂਦੇ ਆ ਨਾ ਵਾਲੇ, ਉਹ ਥੋੜ੍ਹੀ ਪ੍ਰੋਬਲਮ।
ਗੱਡੀ
ਜਿਹੜੀ ਗੱਡੀ 'ਚ ਇਹਨਾਂ ਨੂੰ ਲੈ ਕੇ ਆਏ ਹੋ, ਉਹਦੀ ਨੰਬਰ ਪਲੇਟ ਨਹੀਂ ਹੈ।
ਮੈਂ ਵੇਖ ਲਈ ਨਾ, ਮੈਨੂੰ ਮੁੰਡੇ ਦਾ ਫੋਨ ਆਇਆ ਸੀ ਵੀ ਕੋਈ ਚੀਜ਼ ਵੱਜੀ ਆ, ਅੱਗੇ ਸ਼ਾਇਦ ਡੌਗ ਵਗੈਰਾ ਆਇਆ ਕੋਈ, ਤੇ ਉਹ ਜੱਜ ਸਾਹਿਬ ਨੇ ਉੱਠ ਜਾਣਾ ਸੀ, 5 ਵਜੇ ਦਾ ਟਾਈਮ ਸੀ।
ਤੇ ਇੱਕ ਸੋਨੂ ਦੀ ਆਈ ਆ ਵੀਡੀਓ, ਸੋਨੂ ਜਿਹੜਾ ਫੋਟੋ ਸਟੂਡੀਓ ਵਾਲਾ ਜਿਹਦੇ ਨਾਲ ਗਈ ਸੀ, ਮਨੀ ਦੀ ਆਈ ਇੱਕ ਵੀਡੀਓ।
ਇਹ ਆਪਣੇ ਫਿਰ ਡਿਊਟੀ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਨਾ ਪੈਣਾ ਸੀ, ਕਾਲ ਆ ਰਹੀ ਸੀ, ਫਿਰ ਆਪਾਂ ਨੇ ਕਰਦੇ ਹਾਂ।
ਜਸਵੀਰ ਭਾਜੀ ਦੀਆਂ ਵੀ ਦੋ ਆਈਆਂ, ਉਹ ਪਾਤੀਆਂ ਮੈਂ।
ਹਾਂਜੀ।